ਕੈਪੀ ਵੀਰੇ, ਅੱਜ ਪੁਤਲਾ ਫੂਕਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਵਾਰਡ ਨੰਬਰ ਦਸ ਦੇ ਵਿੱਚ ਆਤੰਕਵਾਦ ਦਾ ਔਰ ਦਹਿਸ਼ਤਗਰਦੀ ਦਾ ਪੁਤਲਾ ਫੂਕਿਆ ਗਿਆ ਵੈ। ਪਹਿਲਗਾਮ ਦੇ ਵਿੱਚ ਜਿੱਦਾਂ ਕਿ ਨਰਸੰਹਾਰ ਹੋਇਆ, ਉੱਥੇ ਸਾਡੇ ਸ਼ਹੀਦ ਕਰ ਦਿੱਤੇ ਗਏ ਟੂਰਿਸਟ ਜਿਹੜੇ ਉੱਥੇ ਪਹਿਲਗਾਮ ਘੁੰਮਣ ਗਏ ਸੀ, ਕਸ਼ਮੀਰ ਘੁੰਮਣ ਗਏ ਸੀ। ਉਹਨਾਂ ਦਹਿਸ਼ਤਗਰਦਾਂ ਨੇ ਆ ਕੇ ਉਹਨਾਂ ਦੇ ਸਿਰਾਂ 'ਚ ਗੋਲੀਆਂ ਮਾਰੀਆਂ। ਆਹ ਦੇਖੋ ਕਿੱਦਾਂ ਉੱਥੇ ਰੋ ਰਹੀਆਂ ਸੀ ਸਾਡੀਆਂ ਭੈਣਾਂ, ਜਿਨ੍ਹਾਂ ਦੇ ਸੁਹਾਗ ਉਜਾੜ ਦਿੱਤੇ ਗਏ। ਸੋ ਅੱਜ ਅਸੀਂ ਇੱਥੇ ਆਤੰਕਵਾਦ ਦੇ ਖਿਲਾਫ ਆਵਾਜ਼ ਚੱਕੀ ਔਰ ਪਾਕਿਸਤਾਨ ਦੇ ਖਿਲਾਫ, ਜਿਨ੍ਹਾਂ ਨੇ ਉੱਥੇ ਦਹਿਸ਼ਤ ਇੰਨੀ ਮਚਾਈ ਕਿ ਬਿਲਕੁਲ ਉੱਥੇ ਸਿਰਾਂ 'ਚ ਗੋਲੀਆਂ ਮਾਰ ਕੇ ਸਾਡੇ ਹਿੰਦੁਸਤਾਨ ਦੇ ਨੌਜਵਾਨ ਸ਼ਹੀਦ ਕਰ ਦਿੱਤੇ ਗਏ। ਬਹੁਤ ਹੀ ਮੰਦਭਾਗੀ ਘਟਨਾ ਸੀ। ਸੋ ਅੱਜ ਅਸੀਂ ਇੱਥੇ ਵਿੱਦਿਆ ਪ੍ਰਿਆ ਸੁਸਾਇਟੀ ਔਰ ਵਾਰਡ ਨੰਬਰ ਦਸ ਦੇ ਸਾਰੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਸਾਰੇ ਦਹਿਸ਼ਤਗਰਦਾਂ ਦਾ, ਪਾਕਿਸਤਾਨ ਔਰ ਆਤੰਕਵਾਦ ਦਾ ਪੁਤਲਾ ਫੂਕਿਆ।
ਹਾਂਜੀ, ਕੀ
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ!
ਕੀ ਮੰਗ ਕਰਦੇ ਹੋ ਵੀ? ਹਾਂ,
ਮੰਗ ਇਹੀ ਕਰਦੇ ਹਾਂ ਜੀ ਭਾਰਤ ਸਰਕਾਰ ਤੋਂ ਅਸੀਂ, ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਤੋਂ ਇਹੀ ਮੰਗ ਹੈ ਕਿ ਦਹਿਸ਼ਤਗਰਦਾਂ ਨੂੰ ਲੱਭ ਕੇ, ਚੁਣ ਚੁਣ ਕੇ ਉਹਨਾਂ ਦੇ ਵੀ ਸਿਰਾਂ 'ਚ ਉੱਦਾਂ ਹੀ ਗੋਲੀਆਂ ਮਾਰੀਆਂ ਜਾਣ, ਉੱਦਾਂ ਹੀ ਉਹਨਾਂ ਨੂੰ ਮਾਰਿਆ ਜਾਵੇ, ਪਤਾ ਲੱਗੇ ਕਿ ਕਿੱਦਾਂ ਬੰਦੇ ਮਰਦੇ ਆ। ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਸਾਡੇ ਸ਼ਹੀਦਾਂ ਦਾ ਬਦਲਾ ਲਿੱਤਾ ਜਾਵੇ। ਇਹੀ ਸਾਡੀ ਮੰਗ ਹੈ ਸਰਕਾਰ ਤੋਂ।
ਹੁਣ ਤੱਕ ਜਿਹੜੀ ਕਾਰਵਾਈ ਹੋਈ ਆ ਉਹ ਤੋਂ ਸਹਿਮਤ ਹੋ ਤੁਸੀਂ? ਜਿਹੜੀ ਠੀਕ ਲੱਗ ਰਹੀ, ਜਿਹੜੀ ਰੋਕਾਂ ਪਾਬੰਦੀਆਂ ਲਾਈਆਂ ਉਹਨਾਂ ਨੇ ਪਾਕਿਸਤਾਨ ਤੇ?
ਵਾਪਸੀ ਵੀ ਭੇਜ ਰਹੇ ਆ।
ਹਾਂ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ। ਆਪ- ਆਪਣੀ ਭਾਰਤ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਜੋ ਵੀ ਉਹ ਆਪਾਂ ਆਪਣੇ ਹਿੱਤ ਲਈ, ਭਾਰਤ ਦੇ ਹਿੱਤ ਲਈ ਜੋ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਅਸੀਂ ਪਾਰਟੀਬਾਜ਼ੀ ਤੋਂ ਉੱਠ ਕੇ, ਰਾਜਨੀਤੀ ਤੋਂ ਉੱਠ ਕੇ ਬਿਲਕੁਲ ਭਾਰਤ ਸਰਕਾਰ ਦਾ ਪੂਰਾ ਸਮਰਥਨ ਕਰਦੇ ਹਾਂ। ਪਾਕਿਸਤਾਨੀਆਂ ਦਹਿਸ਼ਤਗਰਦਾਂ ਦੇ ਖਿਲਾਫ, ਆਤੰਕਵਾਦੀਆਂ ਦੇ ਖਿਲਾਫ ਜੋ ਕਦਮ ਚੱਕਾਂਗੇ, ਅਸੀਂ ਪੂਰੇ ਤਨ ਮਨ ਧਨ ਦੇ ਨਾਲ ਭਾਰਤ ਸਰਕਾਰ ਦੇ ਨਾਲ ਹੈ। ਇਦਾਂ ਦੇ ਕਦਮ ਚੱਕੇ ਜਾਣੇ ਚਾਹੀਦੇ। ਧੰਨਵਾਦ ਜੀ।